ਹਰ ਕਿਰਪਾ ਹਰ ਨਾਮ ਦਿਵਾਇਓ ਹਰ ਕਿਰਪਾ ਹਰ ਨਾਮ ਦਿਵਾਇਓ ਸਾਰੇ ਮਸੂਕ ਹਰ ਨਾਮ ਵਡਾਈ ਸਾਰੇ ਮਸੂਕ ਹਰ ਨਾਮ ਵਡਾਈ ਗੁਰਪ੍ਰਸਾਦ ਨਾਨਕ ਮਤ ਪਾਈ ਹੋਰੇ ਪ੍ਰਸਾਦ ਨਾਨਕ ਮਤ ਪਾਏ ਹਰ ਜਸ Sri Waheguru Ji Ek Ongkar Satgur Persadam Tenasri Mahalla Panjawa ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ ਸੋ ਕਹੀਅਤ ਹੈ ਸੂਰਾ ਆਤਮ ਜਣਾ ਸਗਲ ਵਸ ਤਕ ਜਿਨ ਕਾ ਸਤਗੁਰ ਪੂਰਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ ਸੋ ਕਹੀਅਤ ਹੈ ਸੂਰਾ ਆਤਮ ਜਣਾ ਸਗਲ ਵਸ ਤਾ ਕਾ ਜਾ ਕਾ ਸਤ ਗੁਰ ਪੂਰਾ ਰੰਗ ਸਰਣੀ ਪਾਵਨ ਨਾਮ ਧਿਆਵਨ ਸਹਿਜ ਸਮਾਵਨ ਸੰਗ ਰਹਾ ਜਨ ਕੇ ਚਰਨ ਵਸਾ ਮੇ ਰਹੀ ਆਰ ਸੰਗੁ ਪੁਨੀਤਾ ਦੇਹੀ ਜਨਕੇ ਧੂਰ ਦੇਹੋ ਕਿਰਪਾ ਨਿਦਾ ਨਾਨਕ ਕਾ ਸੁਖ ਏਹ ਜਨਕੇ ਚਰਨ ਵਸਾ ਮੇ ਰਹੀ ਆਰੇ ਸੰਗ ਪੁਨੀਤਾ ਦੇਹੀ ਜਨਕੇ ਧੂਰ ਦੇਹੋ ਕਿਰਪਾ ਨਿਦਾ ਨਾਨਕ ਕਾ ਸੁਖ ਏਹ